ਲੈ ਵੀ ਮਿੱਤਰੋ, ਆਪਣੇ ਸੱਜਣ ਮਿੱਤਰ ਨੇ ਲਿਆਂਦਾ ਸੀ 17 18 ਦਾ ਬੀ, ਤੇ ਯਾਰ ਵੇਖ ਲਓ, ਹੈਰਾਨ ਕਰਨ ਵਾਲੀ ਗੱਲ ਹੈ ਵੀ ਬੀ ਬੰਦੇ ਨੂੰ ਦਿੱਤਾ 240 ਰੁਪਏ ਕਿਲੋ। PB 1718 genetic company ਦਾ ਬੀ ਹੈ ਇਹ, ਬਿੱਲ ਪੱਕਾ ਦਿੱਤਾ, 240 ਰੁਪਏ ਕਿਲੋ ਬੀ ਦਿੱਤਾ ਉਹਨਾਂ ਨੇ। ਕਿਹੜੀ ਦੁਕਾਨ ਤੋਂ ਲੈ ਕੇ ਆਇਆ?
59 ਨੰਬਰ।
59 ਨੰਬਰ ਤੋਂ।
59।
ਯਾਰ ਹੈਰਾਨ ਕਰਨ ਵਾਲੀ, ਪਿਛਲੀ ਵਾਰੀ ਤੂੰ 17 18 ਕੀ ਰੇਟ ਵੇਚੀ ਸੀ ਕੁਆਂਟਲ?
3800 ਨੂੰ।
ਯਾਨੀ ਕਿ ਲਗਭਗ 4000।
4000।
ਲਗਭਗ ਆਪਣੀ ਜਿਹੜੀ 17 18 ਕਿਲੋ ਗਈ 40 ਰੁਪਏ।
40 ਰੁਪਏ।
40 ਰੁਪਏ ਹੀ। ਤਾਂ ਦੋਸਤੋ, ਜੇਕਰ ਆਪਾਂ ਇਸ ਬੀ ਦੀ ਗੱਲ ਕੀਤੀ ਜਾਵੇ ਤਾਂ 240 ਰੁਪਏ ਕਿਲੋ ਬੀ ਆ। ਜੇਕਰ ਇਸ ਨੂੰ ਆਪਾਂ ਕੁਆਂਟਲ ਤੇ ਢਾਲੀਏ, 40 ਰੁਪਏ ਕੁਆਂਟਲ ਕਿਲੋ ਤੋਂ ਪਿਛਲੀ ਵਾਰੀ 17 18 ਬੀਜੀ, 240 ਰੁਪਏ ਹੁਣ ਤੂੰ ਬੀ ਲੈ ਕੇ ਆਇਆ ਤੇ ਗੁਣਾ ਕਰੀ 100 ਨਾਲ ਕਿੰਨੇ ਪੈਸੇ ਬਣਦੇ ਆ?
40 ਰੁਪਏ। ਬੀ ਲਿਆਂਦਾ।
240 ਨੂੰ 100 ਨਾਲ ਗੁਣਾ ਕਰ।
24,000।
ਤਾਂ ਦੋਸਤੋ, ਆਪਾਂ ਨੂੰ 24,000 ਰੁਪਏ ਕੁਆਂਟਲ ਬੀ ਵੇਚਿਆ ਜਾ ਰਿਹਾ PB 17 18 ਦਾ। ਦੇਖ ਲਓ ਦੋਸਤੋ ਵੀ ਕਿੰਨਾ ਪ੍ਰੋਫਿਟ ਖੱਟਿਆ ਕੰਪਨੀਆਂ ਨੇ, ਹਨਾ? ਕੀਤਾ ਕੀ ਹੋਊਗਾ ਵੱਧ ਤੋਂ ਵੱਧ ਇਹਦੇ ਤੇ ਦੱਸ? ਗ੍ਰਾਈਂਡ ਕੀਤਾ ਹੋਊ, ਸਫਾਈ ਕੀਤੀ ਹੈ, ਛਾਣ ਕੀਤਾ ਹੋਊਗਾ ਵੀ ਛੋਟਾ ਮੋਟਾ ਦਾਣਾ ਬਾਹਰ ਆ ਜੀ।
ਸਫਾਈ ਕੀਤੀ ਹੋਣੀ ਆ,
ਵੱਧ ਤੋਂ ਵੱਧ ਕਿੰਨਾ ਖਰਚਾ ਆ ਗਿਆ ਹੋਊਗਾ ਕੁਆਂਟਲ ਤੇ ਤੇਰੇ ਹਿਸਾਬ ਨਾਲ? ਲੇਬਰ ਪਾ ਕੇ 2000 ਰੁਪਇਆ ਖਰਚਾ ਆ ਗਿਆ ਹੋਊਗਾ।
2000 ਆ ਗਿਆ।
2000 ਆ ਗਿਆ। ਚੱਲ 20 ਰੁਪਏ ਕੁਆਂਟਲ ਮਗਰ ਉਹ ਲਾ ਲਾ, 50 ਤੂੰ 4000 ਨੂੰ ਵੇਚਿਆ, 5000 ਨੂੰ ਲੈ ਲਿਆ ਹੋਣਾ ਕੰਪਨੀ ਨੇ, ਹਨਾ? ਤੇ 7000 ਨੂੰ ਉਹਨਾਂ ਨੂੰ ਪਿਆ, 7000 ਸੰਭਾਈ ਲਾ ਲਾ ਯਾਰ, 14,000 ਪੈ ਗਿਆ।
14,000 ਹੋ ਗਿਆ।
ਤੇ 14,000 ਰੁਪਇਆ ਯਾਰ ਭੈਣ ਨਾਲ ਪ੍ਰੋਫਿਟ ਕੱਢਣਾ ਕਮਾਲ ਹੀ ਆ, ਹਨਾ? ਤਾਂ ਦੋਸਤੋ ਦੇਖ ਲਓ ਤੁਸੀਂ ਬੀ ਦੇ ਵਿੱਚ ਜਿਨ੍ਹਾਂ ਨੇ ਪ੍ਰੋਫਿਟ ਕੱਢਣਾ, ਜਿਨ੍ਹਾਂ ਨੂੰ ਕਮਾਈ ਕਰਨ ਦਾ ਤਰੀਕਾ, ਹਨਾ?
ਪੂਰਾ ਉੱਲਾ ਤਰੀਕਾ।
ਹੁਣ ਦੋਸਤੋ 131 ਆ, PR 131 bill ਤੋਂ ਬਿਨਾ ਬਿਲਕੁਲ ਵੀ ਨਾ ਲਿਆ ਜੀ, ਬਹੁਤ ਠੱਗੀ ਚੱਲੀ ਜਾਂਦੀ ਆ। ਇਹਨਾਂ ਕੋਲ ਵੀ ਆ ਬਿੱਲ ਆ ਤੇ ਮੈਂ ਪੈਕਿੰਗ ਵੇਖੋ ਤੁਸੀਂ, ਇੱਕ ਪੈਕਿੰਗ ਸ਼ਾਨਦਾਰ ਆ ਵਿਖਾਈਏ। ਤਾਂ ਦੋਸਤੋ ਪੈਕਿੰਗ ਦਾ ਮੁੱਲ ਆ, ਵੇਖੋ ਵੀ ਆਪਾਂ ਆਪ ਦਾ ਬੀ ਨਹੀਂ ਰੱਖ ਸਕਦੇ। ਕਿਉਂ ਵੀ ਭਜਨੇ, ਆਪਾਂ ਰੱਖ ਨਹੀਂ ਸਕਦੇ ਆਪ ਦਾ ਬੀ?
ਰੱਖ ਸਕਦੇ ਹਾਂ ਆਪਾਂ, ਪਰ
ਕੀ ਹੁੰਦਾ ਵੀ ਆਪਾਂ ਕੀ ਕਰਨਾ ਵੀ ਆਹ ਹੁਣ ਤੂੰ ਬੀ ਲੈ ਕੇ ਆਇਆ 3600 ਦਾ ਪਿਆ ਤੈਨੂੰ, ਹਨਾ, 4 ਕਿੱਲਿਆਂ ਦਾ। ਪਿਛਲੀ ਵਾਰੀ ਵੀ ਤੇਰੇ ਕੋਲ 17 18 ਸੀ, ਅਕਸਰ ਵੇਚਿਆ ਤੂੰ ਹੀ ਆ, ਤੇਰੇ ਤੋਂ ਗਾਂਹ ਦੀ ਗਾਂਹ ਕੋਈ ਹੋਰ ਕਿਸੇ ਨੇ ਵੇਚਿਆ ਹੋਣਾ, ਉੱਥੋਂ ਹੀ ਕੰਪਨੀਆਂ ਲੈ ਕੇ ਗਈਆਂ, ਉਹੀ ਬੀ ਤਿਆਰ ਕੀਤਾ ਉਹਨਾਂ ਨੇ, ਕੋਈ ਨਵਾਂ ਤਾਂ ਨਹੀਂ ਤਿਆਰ ਕਰਤਾ, ਆਪਣਾ ਹੀ ਆ।
17 18 ਉਹੀ ਆਪਣਾ ਹੀ ਆਇਆ,
ਜੇ ਤੂੰ ਕੋਈ ਮਾੜੀ ਮੋਟੀ ਮਿਹਨਤ ਕਰ ਲੈ, ਵਿੱਚੋਂ ਚੰਗੇ ਚੰਗੇ ਦਾਣੇ ਛਾਂਟ ਲੈ। ਹੁਣ ਤੂੰ 17 18 ਲਾਏਂਗਾ, ਗਾਂਹ ਜਦੋਂ ਪੱਕੇਗੀ ਉਹਦੇ ਚੋਂ ਚੰਗੇ ਚੰਗੇ ਦਾਣੇ ਛਾਂਟ ਕੇ ਘਰੇ ਝਾੜ ਕੇ ਰੱਖ ਲੈ, ਤਾਂ ਕੀ ਗੱਲ 3600 ਬਚਦਾ ਨਹੀਂ ਹੈਂ?
ਬਚਦਾ ਬਚਦਾ।
ਤੇ 15 ਕਿਲੋ ਬੀ ਛਾਂਟਣ ਵਾਸਤੇ ਕਿੰਨਾ ਕੁ ਸਮਾਂ ਲਾਏਂਗਾ? ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂਗਾ ਤੈਨੂੰ, ਅੱਧੇ ਘੰਟੇ 'ਚ ਵੱਢ ਲੇਗਾ ਨਾ।
ਅੱਧਾ ਘੰਟਾ ਲੱਗੂ, ਅੱਧੇ ਘੰਟੇ 'ਚ
ਗਾਂਹ ਤੋਂ ਹੁਣ ਤੂੰ ਬੀ ਰੱਖਣਾ ਘਰੇ,
ਰੱਖਾਂਗੇ ਗਾਂਹ ਤੋਂ,
ਕਿਉਂਕਿ ਜਿਹੜੀ ਦੋਸਤੋ ਵੈਰਾਈਟੀਆਂ ਨੇ ਪੂਸਾ 17 18, 11 21, 18 47, ਮੁੱਛਲ ਦਾ ਬੀ ਨਾ ਕਦੀ ਰੱਖੀ, ਕਿਉਂਕਿ ਉਹਦੇ 'ਚ ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਹਨਾ ਵੀ ਕਿਵੇਂ। ਪਰ ਇਹਨਾਂ ਚੀਜ਼ਾਂ ਦਾ ਬੀ ਦੋਸਤੋ ਘਰੇ ਰੱਖਿਆ ਜਾ ਸਕਦਾ। 28 ਪੀ 67 ਪਾਇਨਰ ਝੋਨੇ ਦਾ ਵੀ ਬੀ ਘਰੇ ਰੱਖਿਆ ਜਾ ਸਕਦਾ। ਵੇਖ ਲਓ ਦੋਸਤੋ ਕੰਪਨੀਆਂ ਦੀ ਕਮਾਈ ਵੀ 240 ਰੁਪਏ ਕਿਲੋ ਹੱਸ ਕੇ ਲੈ ਕੇ ਆਇਆ ਤੂੰ, ਹਨਾ?
ਹੱਸ ਕੇ ਲਿਆਂਦਾ।
200 ਨਹੀਂ ਮਿਲਦਾ ਸੀ, ਉਹ ਸਸਤਾ ਕਿਉਂ ਨਹੀਂ ਲਿਆ ਗਿਆ?
ਉਹ ਇਹਦੀ ਗਾਰੰਟੀ ਦਿੰਦੇ ਸੀਗੇ, ਮੈਂ ਇਹ ਲੈ ਲੈਂਦੇ।
ਅੱਛਾ, ਇਹਦੀ ਗਾਰੰਟੀ ਦਿੰਦੇ। ਵੇਖ ਲਓ ਵੀ ਇਹਨੂੰ ਇਹ ਵੀ ਬੀ ਮਾੜਾ ਨਿਕਲੇ ਤੇ 240 ਰੁਪਏ। ਤੇ ਇਹੋ ਹੀ ਜੇਕਰ ਦੋਸਤੋ ਆਪਾਂ ਘਰੇ ਆਪ ਵੇਖ ਕੇ ਵੀ ਚੰਗਾ ਬੂਟਾ, ਚੰਗਾ ਬੀ ਵੇਖ ਕੇ ਉਹਨੂੰ ਰੱਖ ਲਈਏ ਘਰੇ, ਗ੍ਰਾਈਂਡ ਕਰਕੇ ਰੱਖ ਲਈਏ 20 30 40 ਕਿਲੋ, ਤਾਂ ਕਿੰਨਾ ਫਾਇਦਾ ਹਨਾ, ਨਾਲੇ ਪੈਸੇ ਬਚਦੇ ਆ ਹਨਾ।
ਪੂਰਾ ਹੀ ਫਾਇਦਾ।
ਆਪਾਂ ਨੂੰ ਤਾਂ 40 50 ਰੁਪਏ ਪੈ ਜੂ, ਚੱਲ ਝਾੜ ਕੇ 60 ਰੁਪਏ ਪੈ ਜੂ। ਕਿੱਥੇ 60 ਰੁਪਏ ਕਿਲੋ ਪੈਣਾ ਸੀ ਆਪਾਂ ਨੂੰ ਤੇ ਕਿੱਥੇ 240 ਰੁਪਏ ਲੈ ਕੇ ਆਏ। ਬਾਕੀ ਦੋਸਤੋ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਤੇ ਆਹ ਬੀ ਆ ਜੀ ਜੈਨੇਟਿਕ ਕੰਪਨੀ ਬਾਰੇ ਜ਼ਰੂਰ ਦੱਸਿਆ ਜੀ, ਇਹਦਾ ਕਹਿੰਦੇ ਆ ਵੀ ਬਹੁਤ ਨਾਂ ਚੱਲਦਾ ਉਹਦਾ। ਬਾਕੀ ਤੁਸੀਂ ਦੱਸੋ, ਮੈਂ ਤਾਂ ਪਹਿਲੀ ਵਾਰੀ ਸੁਣੀ ਹੈ ਜੈਨੇਟਿਕ ਸੀਡਸ PB 1718 240 ਰੁਪਏ ਕਿਲੋ ਬੀ ਹੈਗਾ ਜਾਂ ਨਹੀਂ। ਕਮੈਂਟ ਸੈਕਸ਼ਨ ਖਾਲੀ ਆ ਤੁਹਾਡੇ ਵਾਸਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਦੇਖੋ ਤੁਸੀਂ ਵੀ ਬੀਜ ਚੋਂ ਕਮਾਈ ਕਿੰਨੀ ਹੋ ਰਹੀ ਹੈ ਅੱਜ ਕੱਲ੍ਹ, ਹਨਾ। ਕਹਿੰਦੇ ਹੁੰਦੇ ਨਾ ਕਾਰਪੋਰੇਟ ਇਹਨਾਂ ਨੂੰ ਕਹਿੰਦੇ ਆ। ਜ਼ਿਮੀਂਦਾਰ ਨੂੰ ਖਾਣਾ ਜਿੱਥੋਂ ਮਰਜ਼ੀ ਖਾ ਲਓ, ਇਹ ਸਾਰੇ ਚੱਲਦੇ ਜ਼ਿਮੀਂਦਾਰ ਦੇ ਸਿਰ ਤੇ ਆ, ਤੇ ਪਰ ਜ਼ਿਮੀਂਦਾਰ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਜਿੱਦਣ ਜ਼ਿਮੀਂਦਾਰ ਖਤਮ ਹੋ ਗਿਆ ਉਦੋਂ ਇਹਨਾਂ ਨੂੰ ਪਤਾ ਲੱਗ ਜਾਏਗਾ। ਬਾਕੀ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ। ਰੱਬ ਰੱਖਾ।